ਮੈਂ ਮਹਿੰਦਰ ਸਿੰਘ ਭੈਣੀ ਬਾਘਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਅਸੀਂ ਜੋਗੇ ਥਾਣੇ ਦਾ ਮੁਕੰਮਲ ਘਿਰਾਓ ਕੀਤਾ ਹੋਇਆ। ਕਾਰਨ ਇਹ ਹੈ ਵੀ ਢਿੱਲਵਾਂ ਦੇ ਬੁਰਜ ਦਾ ਕਿਸਾਨ ਇੱਕ, ਕਿਉਂਕਿ ਉਹਨੇ ਗੱਠਾਂ ਬਣਾਈਆਂ ਹੋਈਆਂ ਸੀਗੀਆਂ, ਗੱਠ ਇੱਕ ਚੱਕਣ ਤੋਂ ਉਹ ਟਰਾਲੀ ਵਾਲਾ ਛੱਡ ਗਿਆ, ਉਹਨੂੰ ਖੜਿਆ ਕੇ ਅੱਗ ਲਾਈ ਜਾਂਦਾ ਸੀਗਾ ਤੇ ਨਾਲ ਐਸਐਚਓ ਜੋਗਾ ਉੱਥੋਂ ਦੀ ਲੰਘਿਆ ਜਾਵੇ ਜਦੋਂ, ਤਾਂ ਉਹ ਐਸਐਚਓ ਨੇ ਗ੍ਰਿਫਤਾਰ ਕਰਕੇ ਉਹ ਕਿਸਾਨ ਨੂੰ ਥਾਣੇ ਦੇ ਵਿੱਚ ਲਿਆ ਕੇ ਬੰਦ ਕਰਤਾ। ਦੁੱਖ ਦੀ ਗੱਲ ਇਹ ਹੈ ਵੀ ਕਿਸਾਨ ਨੂੰ ਧੀਆਂ ਭੈਣਾਂ ਦੇ ਨਾਲ ਗਾਲਾਂ ਦਿੱਤੀਆਂ ਤੇ ਲਿਆ ਕੇ ਹਜੇ ਤੱਕ ਬੰਦ ਹੈ, 5:15 ਹੋ ਗਏ ਹੈ ਤੇ ਕਿਸਾਨ ਨੂੰ ਨਹੀਂ ਛੱਡ ਰਿਹਾ। ਤੇ ਹੁਣ ਅੰਦਰ ਜਦੋਂ ਸਾਰੀਆਂ ਹੀ ਮਾਨਸਾ ਜ਼ਿਲ੍ਹੇ ਦੀਆਂ ਕਿਸਾਨ ਜਥੇਬੰਦੀਆਂ ਆ ਕੇ ਬਾਹਰ ਕੇ ਬਹਿ ਗਈਆਂ, ਧਰਨਾ ਲਾ ਲਿਆ, ਤਾਂ ਹੁਣ ਅੰਦਰ ਮੀਟਿੰਗ ਕੀਤੀ ਸੀ। ਮੀਟਿੰਗ ਦੇ ਵਿੱਚ ਵੀ ਕੋਈ ਬਹੁਤਾ ਉਹਨੇ ਸਿਆਣਪ ਵਾਲੀ ਗੱਲ ਨਹੀਂ ਕੀਤੀ। ਜ਼ਿਆਦੇ ਸਰਕਾਰ ਦਾ ਕਮਾਊ ਪੁੱਤ ਕਹਾਉਣਾ ਕਰਕੇ ਸਾਰੇ ਜ਼ਿਲ੍ਹੇ ਦੇ ਵਿੱਚ ਜੇ ਅਸੀਂ ਕਿਹਾ ਵੀ ਇਕੱਲੇ ਥਾਣੇ ਨੇ ਇੱਕ ਬੰਦਾ ਕਿਸਾਨ ਕਿਉਂ ਗ੍ਰਿਫਤਾਰ ਕੀਤਾ, ਐਡਾ ਕੀ ਇਹ ਦੋਸ਼ੀ ਹੈ? ਇੱਕ ਪਾਸੇ ਦੋਸ਼ੀ ਫਿਰਦੇ ਆ, ਨਸ਼ਾ ਵੇਚਦੇ ਫਿਰਦੇ ਆ, ਚਿੱਟਾ ਫਿਰਦੇ ਆ ਉਧਰ, ਪਰ ਮੂੰਹ ਨਹੀਂ ਕਰਦਾ। ਅੱਜ ਜਿਹੜਾ ਕਿਸਾਨ ਨੂੰ ਲਿਆਂਦਾ, ਇਹਦੀ ਨਿਖੇਧੀ ਕਰਦੇ ਆ ਤੇ ਜਿੰਨਾ ਚਿਰ ਕਿਸਾਨ ਨੂੰ ਛੱਡਦਾ ਨਹੀਂ ਇਹ, ਓਨਾ ਚਿਰ ਇਹਦਾ ਘਿਰਾਓ ਆ ਜਿਹੜਾ ਜਾਰੀ ਰਹੂਗਾ, ਬੰਦ ਰੱਖਾਂਗੇ ਘਿਰਾਓ ਅੰਦਰ ਕਰਕੇ। ਤੇ ਜਦੋਂ ਆਰਓ ਆ ਕੇ ਜਾਂ ਇਹਨਾਂ ਦਾ ਸਿਵਲ ਪ੍ਰਸ਼ਾਸਨ ਦਾ ਆ ਕੇ ਅਧਿਕਾਰੀ ਵਿਸ਼ਵਾਸ ਦਿਵਾਊਗਾ ਵੀ ਇਹ ਕਿਸਾਨ ਤੇ ਕੋਈ ਪਰਚਾ ਨਹੀਂ ਮੈਂ ਪਾਊਂਗਾ, ਉਦੋਂ ਅਸੀਂ ਇਹਦਾ ਘਿਰਾਓ ਛੱਡਾਂਗੇ। ਦੋਨੇ ਗੇਟ ਥਾਣੇ ਦੇ ਬਿਲਕੁਲ ਬੰਦ ਹੈ। ਤੇ ਗਾਹਾਂ ਵਾਸਤੇ ਇਹੋ ਜਿਹੇ ਐਸਐਚਓ ਨੂੰ ਕਹਿੰਦੇ ਆ ਵੀ ਇਹ ਜਿਹੜਾ ਸਰਕਾਰ ਹੈ, ਇਹੋ ਜਿਹੇ ਐਸਐਚਓ ਨੂੰ ਸਸਕਾਰ ਕੇ ਛੱਡ ਦਿੰਦੀ ਹੈ, ਇੱਕ ਅੰਨਦਾਤਾ ਨੂੰ ਕੁੱਟਣ ਵਾਸਤੇ, ਗਾਲਾਂ ਦੇਣ ਵਾਸਤੇ ਤੇ ਲੁੱਟਣ ਵਾਸਤੇ, ਉਹਨਾਂ ਤੋਂ ਗੁਰੇਜ਼ ਆਵੇ ਤੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਜਿਹੜਾ ਖਮਿਆਜਾ ਉਹ ਗਲਤ ਭੁਗਤਣਾ ਪਵੇਗਾ।